ਓ ਲੈ ਹੋ। ਅੜ ਗਈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਲੋ ਪਹਿਲਾਂ ਫੋਰਮੈਨ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਸੁਣਾ ਦਲਵੀਰ?
ਬਸ ਠੀਕ ਆ ਜੀ। ਬਾਕੀ ਤੁਹਾਨੂੰ ਬਾਈ ਪਤਾ ਲੱਗਿਆ ਕਿ ਹੁਣ ਕਾਹਤੇ ਆਏ ਆ, ਜੀਰੀ ਵਢਾਉਣੀ ਆ। ਆਹ ਕਾਹਦੇ ਨਵੇਂ ਪਾਏ ਆ ਵਿੱਚ?
ਮੈਂ ਯਾਰ ਕੱਲ ਜੱਗੂ ਦੇ ਉੱਥੇ ਨਾ ਸਰੀਆ ਤਾ।
ਅੱਛਾ।
ਜੀਰੀ ਦੇ ਵਿੱਚ। ਉਹਨੇ ਤੋੜੀਆਂ ਫਿੰਗਰਾਂ ਬਲੇਡ। ਖੜ ਤਾਂ ਆਹੀ ਮਾਰ ਲੈਂਦੇ ਆ ਬਾਈ ਹੋ।
ਅੱਛਾ। ਖੜ ਤਾਂ ਹੁਣ ਬਾਈ 3-4 ਦਿਨ ਹੋ ਗਏ, ਚਲੋ ਵਿੱਚ ਇਹਦਾ ਮਸ਼ੀਨ ਦੀ ਖੜਤ ਪੈ ਗਈ, ਵਿੱਚੇ ਕੱਲ ਵਿਆਹ ਆ ਗਿਆ, ਤਾਂ ਇਹਨੂੰ ਮੁੱਖ ਰੱਖਦੇ ਹੋਏ ਤਿੰਨ ਦਿਨ ਲੰਘ ਗਏ।
ਹਾਂ
ਅੱਜ ਪਹਿਲੇ ਦਿਨ ਪਹਿਲੇ ਟਾਈਮੇ ਵੱਢਣੀ ਆ।
ਹਾਂ, ਕੋਈ ਨਹੀਂ। ਹੁਣ ਇਹ ਲੈ ਅੱਜ ਵੀ ਨਾ ਕਰਤੀ ਤੀ ਉਹਨੇ। ਮੈਂ ਉਹਨੂੰ ਨਾ ਕਰਦੀ, ਵੀਰੇ ਮੇਰੀ ਗੱਲ ਸੁਣ ਲੈ, ਮੈਂ ਫਿਰ ਤੈਂ ਪਾਉਣਾ ਰੌਲਾ।
ਕਾਹਤੇ ਨਾ ਅੱਜ ਕਾਹਤੇ ਕਰਤੀ?
ਕਹਿੰਦਾ ਬਾਈ 2 ਕਿੱਲੇ ਵੱਢ ਕੇ ਵੱਢਦੀ ਕਿਸੇ ਦੇ। ਮੈਂ ਵੀਰੇ ਐ ਨਾ ਕਰ, ਵੀ ਐ ਨਾ ਕਰ ਵੀ ਦਲਵੀਰ ਦਾ ਇੰਨੇ ਗੇੜਾ ਲਾ ਕੇ ਦਲਵੀਰ ਦੇ ਲਾ ਵੱਢ ਦਿੰਦੇ ਆ, ਠੀਕ ਆ।
ਹਾਜ਼ਰ ਹਾਜ਼ਰ ਵੀ ਕਹਿੰਦਾ ਹੋਣਾ ਉਹ। ਚੱਲ ਮੇਰੇ ਵੱਢਦੀ ਪਹਿਲਾਂ, ਪਹਿਲਾਂ ਮੇਰੇ ਵੱਢਦੇ ਚੱਲ।
ਹਾਂ ਵੀ ਫੇਰ ਵੱਢ ਦਿੰਦੇ ਆ। ਪਤਾ ਕਿਆ ਕਰ ਦਲਵੀਰ, ਉਹ ਗਿਰੀ ਹੋਈ ਤਾਂ ਠੀਕ ਹੈ ਮੈਂ ਮੰਨਦਾ।
ਉਹਦੀ ਉਹ ਪਤਾ ਕਾਹਦੇ ਚੱਲਦਾ, ਗਿਰੀ ਹੋਈ ਆ।
ਮੈਂ ਪਤਾ ਕਿਆ ਤੇ ਚੱਲਦਾ ਵੀ ਜੇ ਜਿੱਧਰ ਮਸ਼ੀਨ ਚੱਲੇ ਮੁੜ ਕੇ ਕੱਢਣ ਨਹੀਂ ਦਿੰਦੇ ਬਾਈ।
ਹਾਂ, ਟਰੇਲੇ ਘਰੇ ਖੜੇ ਆ।
ਜੇ ਕਮਾਲ ਪਰ ਬਾਈ ਟਰਾਲੇ ਬਾਈ ਘਰੇ ਖੜੇ ਆ, ਇੱਕ ਗਿਆ ਵਾ ਤਾਰਨ
ਇਹ ਬਾਈ ਆਮ ਆਦਮੀ ਪਾਰਟੀ ਦੀ ਨੇਰੀ ਐ ਮੇਰੇ ਵੀਰੋ, ਹੈ ਆਮ ਆਦਮੀ ਪਾਰਟੀ ਦੀ ਨੇਰੀ ਐ।
ਹੈਂ। ਮੈਂ ਪੁੱਛੋ ਨਾ ਯਾਰ, ਐਤਕੀ ਤਾਂ ਰੁਲ ਗਏ ਯਾਰ, ਰੁਲ ਗਈ ਜੀਰੀ
ਹੈ ਕਿਆ ਕਰੂਗਾ ਯਾਰ। ਹੁਣ ਆਪਾਂ ਗੰਨਾ ਗੰਨਾ ਕਰੀਦਾ ਹੀ ਜਾਂਦੇ ਆ, ਹੁਣ ਗੰਨੇ ਦਾ ਵੀ ਕਿਆ ਦੇਖਿਆ, ਜੀਰੀ ਦਾ ਕਿਆ ਪਤਾ ਤਾਂ ਆਪਾਂ ਨੂੰ। ਓ
ਬਾ ਪੁੱਛਣਾ ਯਾਰ ਤੂੰ। ਹੁਣ ਅੱਗੇ ਨੂੰ ਮੈਂ ਹੋਰ ਸੁਣਿਆ, ਕਹਿੰਦੇ ਅੱਗੇ ਨੂੰ ਹੋਰ ਬੁਰਾ ਹਾਲ ਹੋਣਾ ਜੀਰੀ।
ਅੱਛਾ, ਅੱਗੇ ਨੂੰ ਗਿਆ।
ਸ਼ੈਲਰ ਵਾਲਿਆਂ ਨੂੰ ਅੱਗੇ ਟਾਈਮ ਆਉਂਦਾ ਤਾਂ 11 ਮਹੀਨੇ 'ਚ ਖਾਲੀ ਕਰਨੇ ਦਾ, ਹੁਣ ਅੱਗੇ ਨੂੰ 22 ਮਹੀਨੇ ਦੇ ਤੇ ਵੀ 22 ਮਹੀਨੇ 'ਚ ਚੌਲ ਚੱਕ ਆਉਣਾ ਤੁਹਾਡਾ, ਫਿਰ ਨਾ ਰੌਲਾ ਪਾਇਓ, ਵੀ ਰੌਲਾ ਨਾ ਪਾਇਓ।
ਹਾਂ, ਅੱਛਾ, ਵੀ ਨੀਚੋਂ ਨਾਲ ਲੱਗੇ ਰਹੋ। ਲੈ ਦੋ ਸਾਲ ਹੀ ਹੋ ਗਏ।
ਹੁਣ 22 ਮਹੀਨੇ 'ਚ ਹਾਂ, ਹੁਣ ਅਗਲਾ ਲਊਗਾ ਫਿਰ ਜਿਹਦਾ ਐ ਹੋ ਗਿਆ ਵੀ ਹਾਂ ਯਾਰ ਇਹ ਚੋਲੇ ਨਹੀਂ ਚੱਕ ਆਉਣਾ ਸੈਲਰ ਵਾਲੇ।
2 ਸਾਲ ਤੱਕ ਹੋਰ ਖਬਰ ਕਿਆ ਪਾਲਿਸੀ ਬਣਾ ਦੇਣੀ ਇਹਨਾਂ ਨੇ, ਕਿ ਨਹੀਂ?
ਮੈਂ ਪੁੱਛਣਾ ਤੂੰ ਇਹ ਤਾਂ ਹੈਂ
ਪਹਿਲੀ ਵਾਰ ਹੋਇਆ ਆਹ ਕੰਮ ਤਾਂ, ਪਹਿਲੀ ਵਾਰ ਹੋਇਆ ਤਾਂ ਬਾਈ ਕੰਮ।
ਬਸ ਤੰਗ ਆ ਗਏ।
ਜੀ ਚਾਅ ਹੀ ਨਹੀਂ ਹੈਗਾ, ਇਹ ਰੁਕ ਜਾਂਦਾ, ਅਸੀਂ ਰੁਕ ਜਾਂਦੇ ਆ ਵੀ ਕੋਈ ਨਹੀਂ, ਵੱਢਦੀ ਵੱਢ ਕੇ ਉਹਨੂੰ ਖੇਤ ਲਈ ਛੱਡਣੀ ਆ।
ਆਹ
ਅੱਗੇ ਚਾਅ ਹੁੰਦਾ ਤਾਂ ਭਾਈ ਮੰਡੀ ਜਾ
ਹੈਂ ਅੱਗੇ ਤਾਂ ਐਂ ਤਾਂ ਮੰਡੀ ਜਾਣੀ ਆ, ਆਹ ਦੇਖ ਲੈ ਤੇਰੇ ਸਾਹਮਣੇ ਟਰਾਲੇ ਭਰੇ ਖੜੇ ਆ। ਹੁਣ ਮੈਂ ਅੱਜ ਆਪਣੀ ਵੀ ਨਿਬੇੜ ਦੇਣੀ, ਮੌਸਮ ਹੋਰ ਤਰ੍ਹਾਂ ਹੋਇਆ, ਚੋਈ ਦਾ ਨਹੀਂ ਪਤਾ।
ਕੋਈ ਬਾਈ। ਆਹਾ ਹਾਂ ਭਾਈ, ਬਹੁਤ ਹੋਇਆ ਹੋਇਆ, ਦੱਖਣੇ ਚੱਲਿਆ ਹੋਇਆ ਕੱਲ।
ਹਾਂ ਅੱਜ ਹੋਰ ਤਰ੍ਹਾਂ ਨਾ, ਮੈਂ ਅੱਜ ਨਿਬੇੜਨੀ ਆ, ਫਿਰ ਦੇਖੀ ਜਾਊਗੀ, ਛੱਡ ਪਰਾਂ ਯਾਰ।
ਚੋਈ ਚ ਪਾਣੀ ਆਇਆ ਹੋਇਆ, ਪਤਾ ਨਹੀਂ ਕਿੱਧਰ ਤੇ ਆਇਆ ਹੋਇਆ।
ਹੈਂ
ਹਾਂ, ਨੇਤਰ ਬਾਈ ਇਹਨਾਂ ਦੇ ਭਰੇ ਹੋਏ ਤਾਂ ਮੈਂ ਆਪ ਦੇਖੇ ਆ, ਮੈਨੂੰ ਕਿਹਨੇ ਕਹਿਣਾ, ਦੇਖਿਆ ਜਾ ਕੇ।
ਤੈਨੂੰ ਕੌਣ ਕਹਿੰਦਾ?
ਝੂਠ ਨਹੀਂ ਬੋਲਦਾ ਮੈਂ।
ਤੂੰ ਕਦ ਗਿਆ?
ਮੈਂ ਕੱਲ। ਪਾਣੀ ਥਾ ਵਿੱਚ। ਥਾ, ਥਾ ਦਾ ਮਤਲਬ ਉਹਦਾ ਥਾ।
ਹੁਣੇ ਚੱਲਦੇ ਆ ਬਸ ਆ ਕੇ ਨਾਟਕ ਕੱਸ ਕੇ ਆ ਫਿਰ ਮੈਨੂੰ
ਚੱਲ ਤੈਨੂੰ ਦਿਖਾ ਲਿਆਵਾਂ। ਮੈਨੂੰ ਉਹ ਤਾਂ ਦੇ ਗੋਟੀ, ਫਾਈਬਰ ਖੋਲਣੀ ਯਾਰ।
ਗੋਟੀ ਨੰਬਰ ਤਾਂ ਦੱਸ ਨਾ।
ਨੰਬਰ ਮੈਂ ਕਹਿੰਦਾ 10 ਸਭ ਤੋਂ ਛੋਟੀਆਂ ਦੇ ਦੇ ਦੋ।
ਉਹਨੂੰ ਕਰਨਾ।
ਤੇ ਲੋ ਬਾਈ, ਆ ਗਈ ਮਸ਼ੀਨ। ਮੌਸਮ ਵੀ ਬਾਈ ਖਰਾਬ ਅੱਜ, ਹਵਾ ਚੱਲਦੀ ਆ, ਮਤਲਬ ਦੱਖਣ ਜਿਹਾ ਚੱਲਦਾ ਜੇ, ਦੱਖਣ ਜਿਹਨੂੰ ਕਹਿੰਦੇ, ਦੱਖਣ ਚੱਲਦਾ ਬਾਈ। ਲੱਗੇ ਹੋਏ ਆ ਵੱਢਣ। ਆਹ ਤਾਂ ਹੈਗਾ 4001, ਇੰਨੀ ਕੁ ਦਵਾੜ, ਬਾਕੀ ਸਾਰੀ ਹੈਗੀ ਆ ਬਾਈ ਇਹ 7501, 7501 ਬਈ। ਸਾਰਿਆਂ ਨਾਲੋਂ ਜਿੰਨੇ ਕੁ ਤੱਕ ਬਾਈ ਮੈਂ ਦੇਖਿਆ, ਚਲੋ ਹੋਰ ਵੀ ਹੋ ਸਕਦੇ ਆ, ਸਾਰਿਆਂ ਨਾਲੋਂ ਮਹਿੰਗਾ ਬੀਜ ਤਾਂ ਇਹ ਸਾਡੇ ਇੱਧਰ। ਬਾਕੀ ਆਪਣੇ ਆਪਣੇ ਉਹਦਾ ਫਰਕ ਵੀ ਹੁੰਦਾ ਬਾਈ। ਇਹ 4-4 ਹਜ਼ਾਰ ਨੂੰ ਵੀ ਥੈਲੀ ਮਿਲੀ ਆ, ਵਿਕੀ ਆ। ਠੀਕ ਆ ਜੀ। ਬਾਕੀ ਝਾੜਾਂ ਵਾਲਾ ਤੁਹਾਨੂੰ ਪਹਿਲੇ ਵੀ ਦੱਸਿਆ ਬਈ। ਆ ਵੱਢਣੀ ਆ। ਅੱਛਾ, ਠੀਕ ਆ, ਆਉਂਦਾ। ਪਵਾ ਬਈ ਦਾਣੇ। ਲੋ ਬਾਈ, ਕਹਿੰਦੇ ਗਿਰੀ ਹੋਈ ਆ ਹਜੇ, ਖੜ ਜਾ ਥੋੜਾ ਜਿਹਾ ਟਾਈਮ ਹੋਰ, ਜਾਨੂੰ ਆਪਣੇ ਆਪ ਵੱਢ ਦੇਣੀ। ਟਰੈਕਟਰ ਮੰਗਾਈਏ ਬਾਈ। ਗਿਰੀ ਹੋਈ ਆ ਹਜੇ, ਵੱਜੇ ਵੀ ਬਾਈ 11 ਨਹੀਂ ਵੱਜੇ ਹੋਣੇ ਹਜੇ, ਵੱਜੇ ਵੀ 10:42 ਹੋਏ ਆ। ਓ ਵੱਜਣੀ। ਠੀਕ ਆ। 7501 ਬਾਈ, ਆਹ ਏ, ਆਹ ਵਾਲਾ ਵੀ। ਹਾਂ, ਮੈਂ ਕੱਲ ਮੇੜਾ ਚੱਕ ਕੇ ਗਿਆ, ਠੀਕ ਤਾਂ। ਇੱਕ ਮਿੰਟ। ਆ ਤਾਂ ਬਾਈ ਗੰਨੇ ਨੂੰ ਲਾਇਆ ਤਾਂ, ਮਾੜਾ ਮੋਟਾ ਜਿਹਾ ਲੀਕ ਹੋਇਆ ਹੋਇਆ। ਉਹ ਦੇਖ ਲੈ ਯਾਰ ਚਲਾ ਕੇ। ਆਇਆ ਬਾਈ 7501। ਉਹ ਆ ਗਿਆ ਟਰੈਕਟਰ ਆਪਣਾ। ਲੋ ਬਾਈ, ਪਲਾਟ ਕੈਂਸਲ ਹੋ ਗਿਆ। ਇੱਥੇ ਤੇ ਲਾ ਜਾ ਉਸਤਾਦ, ਪਹਿਲੇ ਹੀ ਗਿੱਲੇ ਚ ਵਾੜੂੰਗਾ। ਉਹ ਬਾਈ ਫਾਂਟ ਉਧਰ ਗਿੱਲੀ ਆ। ਆ ਛੱਡਤੀ ਇਹਨੇ ਗਿਰੀ ਹੋਈ ਕਰਕੇ ਬਾਈ ਥੋੜੀ ਜੀ ਉਸ ਵੀ ਆ।
ਗਿੱਲੀ ਉੱਧਰ ਵੀ ਆ। ਕਿਤੇ ਧਾਨ ਗਿੱਲੇ, ਕਿਤੇ ਧਰਤੀ ਗਿੱਲੀ। ਲਓ ਬਾਈ, ਵੱਢੇ ਹੋ ਜਵੇ। ਬਾਜੀ ਵਾਹ, ਵੱਢੇ ਹੋ ਗਈ। ਲਓ ਬਾਈ, ਇੱਕ ਫਾਂਟ ਤਾਂ ਦੇ ਹੋ ਗਈ, ਇੱਕ ਫਾਂਟ ਦੇ ਹੋ ਗਈ, ਸਮਝੋ ਵੀ ਇਹ ਸੁੱਕਾ ਫਿਰ। ਬਹੁਤ ਚੱਕਰ ਤਾਂ ਬਾਈ ਇਹਦਾ ਵੀ। ਗੰਨੇ ਆਪਾਂ ਕੱਲ੍ਹ ਚੱਕ ਗਏ ਤੇ ਮੇੜੇ ਸਾਰੇ ਹੀ। ਡੈਡੀ, ਦਾਤੀ ਨਹੀਂ ਲੈ ਆ। ਦਾਤੀ, ਦਾਤੀ। ਠੀਕ ਆ। ਲੋ ਬਾਈ, ਲੱਭਣ ਲੱਗੇ ਹੋਏ ਤੇ ਲੱਭ ਗਈ। ਇਹ ਵੀ ਆ ਲੱਗੇ ਕੰਮ ਲਾ ਰੱਖਦੀ ਆ। ਆ ਕਿਆ ਹੋ ਗਿਆ ਇਹਨੂੰ? ਆ ਲੰਘ ਗਈ ਕੋਲ ਨੂੰ ਮਸ਼ੀਨ। ਲੱਭੀ ਲੱਭੀ ਸਾਨੂੰ ਨੀ, ਅਸੀਂ ਉੱਥੇ ਹੀ ਲੱਭੀ ਗਏ। ਥੋੜ੍ਹੀ ਜਿਹੀ ਹੋ ਜਾਂਦੀ ਆ ਇਹਦੀ ਵੀ ਜੱਜਮੈਂਟ ਖਰਾਬ। ਬਾਕੀ ਬਾਈ ਖੇਤ ਬਹੁਤ ਗਿੱਲਾ ਏ। ਮਸ਼ੀਨ ਦੇਖੋ ਕਿਹੜੇ ਹਿਸਾਬ ਗੱਡ ਰਹੀ ਆ ਬਾਈ। ਬੱਲ ਉਹ ਦੇ। ਚਲੋ ਵੱਢ ਹੋ ਜਾਣੀ। ਆਹ ਸਾਈਡ ਜ਼ਿਆਦਾ ਗਿੱਲੀ ਹੋ ਗਈ ਗੰਨੇ ਕਰਕੇ। ਚੂਹਾਂ ਚਾਹਾਂ ਦੀਆਂ ਖੱਡਾਂ ਬਾਈ ਪਤਾ ਲੱਗਦੀਆਂ ਨਹੀਂ ਸਾਈਡ ਤੇ ਪਰ। ਇਹ ਜੇ ਕਦੇ ਹੋਰ ਦਾ ਹੁੰਦਾ ਬਾਈ, ਸਾਡੇ ਕੋਲ ਪੰਚਾਇਤ ਹੋ ਜਾਣੀ ਸੀ। ਇਹ ਤਾਂ ਚਲੋ ਇਹ ਆਪਣਾ ਤਾਂ ਪਤਾ ਹੀ ਆ ਬਾਈ ਤੁਹਾਨੂੰ, ਪਹਿਲਾਂ ਇੱਕ ਮੰਡੀਆਂ ਨੇ ਤਰਸਾਏ ਪਏ ਆ, ਉੱਪਰ ਤੇ ਆਹ ਕੰਮ ਹੋ ਜਵੇ, ਕੋਈ ਪਾਣੀ ਨਾ ਭਰ ਦੇਵੇ, ਫਿਰ ਥੋੜ੍ਹਾ ਜਿਹਾ ਡਾਵਾਂ ਡੋਲ ਜਿਹਾ ਹੋ ਜਾਂਦਾ ਕੰਮ। ਇਹ ਚ ਬੀਜਣੀ ਬਾਈ ਆਪਾਂ ਨੇ ਜਵੀ, 5-4 ਦਿਨ ਤੱਕ ਹਜੇ ਬੀਜ ਹੋਊਗੀ, ਗਿੱਲਾ ਹਜੇ ਤਾਂ ਇਹ। ਆ ਪਰਾਲੀ ਜੀ ਫੋਲ ਕੇ ਨਾ। ਕਾਲੇ, ਹੈਲੋ, ਆ ਦੇ।
ਇਹਦਾ ਬਾਈ ਮੌਕੇ ਜੇ ਪਰੇ ਯਾਦ ਆ ਗਈ, ਇਹਦਾ ਭੁੱਲ ਗਏ ਸੀ ਅੱਜ। ਅੱਜ ਭੁੱਲ ਗਏ ਤੇ ਜ਼ਰੂਰ। ਮੌਕੇ ਪਰ ਯਾਦ ਆ ਗਈ, ਮੌਕੇ ਪਰ। ਇਹ ਸਾਲਾ ਜ਼ਿਆਦਾ ਗਿੱਲਾ ਹੋਰ ਆ, ਜਦ ਕਿ ਪਾਣੀ ਇੱਧਰ ਨੂੰ ਚੜਦਾ ਏ। ਆਹ ਸੁੱਕਾ ਪਿਆ ਖੇਤ ਪੱਤਾ, ਉਹ ਗਿੱਲਾ। ਅੜ ਗਈ। ਇੱਧਰ ਲਾ ਜਾ ਯਾਰ, ਇੱਧਰ ਲਾ ਲਾ ਇੱਥੇ। ਲੰਘ ਗਿਆ, ਲੰਘ ਗਿਆ। ਗਿੱਲੇ ਖੇਤ ਦਾ ਵੀ ਔਖਾ। ਉਹ ਬਾਈ ਜ਼ਿਆਦਾ ਗਿੱਲਾ, ਕਿਉਂਕਿ ਉਹ ਗੰਨੇ ਦੇ ਸਾਈਡ ਚਲੇ ਗਈ ਗੱਲ। ਹੁਣ ਕਰਾ ਛੱਡੇ ਕੋਹੜੀ ਨੇ ਅੱਜ, ਕੋਹੜੀ ਨੇ। ਆਹ ਸਾਲਾ ਵਾਧਾ, ਪੂੰਝੇ ਗਿੱਲੇ ਆ।
ਚੱਲ ਚੱਲ। ਉਹ ਰਹਿ ਗਈ ਕਪੂੰਜਾ ਜਿਹਾ। ਲੋ ਬਾਈ, ਔਖੀ ਵੱਢ ਹੋ ਗਈ ਉੱਧਰ ਤਾਂ ਜਿੱਧਰ ਡਰਤਾ। ਊਂ ਨਹੀਂ ਖੜੀ ਮਸ਼ੀਨ, ਊਂ ਆ ਥੋੜਾ ਜਿਹਾ ਖੇਤ ਡੱਬ ਖੜਪਾਇਆ ਹੋ ਗਿਆ। ਕਿੱਥੇ ਵਿੱਚ? ਧਮਕੀ ਧਮਕੀ। ਲੋ ਬਾਈ, ਐਤਕੀ ਮਸ਼ੀਨ ਨੇ ਥੋੜਾ ਜਿਹਾ ਜ਼ਿਆਦਾ ਹੀ ਕੁਛ ਰਨ ਕਰਿਆ ਹੈ ਫੋਰ ਮੈਂ ਹੈ।
ਜੀਰੀਆਂ ਗਿਰੀਆਂ ਹੋਈਆਂ, ਗਿਰੀਆਂ ਹੋਈਆਂ।
ਜੀਰੀਆਂ ਗਿਰੀਆਂ ਹੋਈਆਂ, ਜ਼ੋਰ ਜ਼ਿਆਦਾ ਲੱਗਦਾ ਐਤਕੀ।
ਲਾਲ ਵੱਜਦਾ ਸਾਰਾ ਲਾਲ ਨਿਕਲਦਾ ਦੇ ਤਾਂ ਹਰਾ ਲਾਣ ਦੇਖੀ ਕਿਹੋ ਜਿਹੇ।
ਸਾਰਾ ਹੀ ਵਿੱਚ ਕੱਢਿਆ ਪਿਆ। ਜੀਰੀ ਪੱਕੀ ਹੋਆ ਦੇਖੋ ਤਾਂ ਬਈਆਂ ਦੀ ਵਢਾਈ ਹੋਈ ਹੋਈ ਆ, ਹਨਾ?
ਹੂੰ। ਬਈਏ ਵੀ ਨਹੀਂ ਵੜਦੇ,
ਬਈਏ ਵੀ ਖੜੇ ਹੋ ਜਾਂਦੇ ਉਹਦੇ 'ਚ ਜਾ ਕੇ।
ਟੋਡੇ ਜਿਹੇ ਹੋ ਕੇ ਵੜਦੇ।
ਹਾਂ, ਆਹ ਬੈਰਿੰਗ ਟੁੱਟ ਗਿਆ। ਇਹ ਬਾਈ ਚੈਨ ਬੈਰਿੰਗ ਨੇ ਤੋੜੀ ਹੈ ਕਿ ਚੈਨ?
ਨਹੀਂ, ਜਦੋਂ ਚੈਨ ਉਤਰੀ ਜਾਣਾ ਨਹੀਂ, ਝਟਕਾ ਲੱਗ ਗਿਆ,
ਹਾਂ, ਝਟਕਾ ਵੱਜ ਗਿਆ ਨਾ ਬਾਈ, ਚੈਨ ਪਈ ਥੱਲੇ।
ਲੋਕ ਟੁੱਟ ਗਿਆ ਉਹਦਾ।
ਐਤਕੀ ਜ਼ਿਆਦਾਤਰ ਇਹੀ ਸੁਣਨ ਨੂੰ ਮਿਲਿਆ ਵੀ ਖੜੀ ਆ, ਖੜੀ ਆ ਕੰਮ। ਬਾਈ ਉੱਤੇ ਮੰਡ ਚ ਟੁੱਟਿਆ ਤਾ ਇਹਦਾ ਉਹ ਹਨਾ?
ਮੰਡ ਚ ਤਾਂ ਪੈਰ ਗਿਰ ਗਿਆ ਸੀ।
ਹਾਂ, ਉਹ ਲਾਈਟ ਤਾਂ ਹੀ ਭਰਨ ਹੋਈ ਹੋਈ ਆ।
ਸ਼ੀਲਡ ਵਾਲੀ ਤੈਨੂੰ ਖੁੱਲੀਆਂ ਦਿਖਦੀਆਂ ਹੈਗੀਆਂ, ਅੱਗੇ ਸ਼ੀਲਡ ਖੋਲਦਾ ਕਾਲਾ।
ਮੰਡ ਦੇ ਪਰਸੋਂ ਵੀ ਟੁੱਟਿਆ ਤੇ ਬੈਰਿੰਗ।
ਐ ਤਾਂ ਕਿ
ਲੈ ਸਾਡੇ ਕੋਲੇ।
ਸ਼ੁਕਰ ਤੇ ਫੜ ਲਿਆ।
ਹਵਾ ਦੇਖੋ ਕਿਹੋ ਜਿਹੀ ਚੱਲਦੀ ਹੈ ਜੀ, ਕਣਕਾਂ 'ਚ ਚੱਲਦੀ ਹੁੰਦੀ ਹੈ।
ਪੱਤੇ ਖੜਕਦੇ ਹਨਾ।
ਹਾਂ, ਪੱਤੇ ਝਾੜ ਦੇਣੇ ਬਾਈ ਹੁਣ ਇਹਨੇ ਜਿਹੜੇ ਹੈਗੇ ਬਸ।
ਵਧੀਆ ਯਾਰ।
ਆਹ ਕਣਕਾਂ ਕਿੱਥੇ ਜੋ ਜੋਣੀਆਂ, ਉਹਦਾ ਔਖਾ।
ਫੜ ਪੈਸਾ ਲਿਆ,
ਖੜਤ ਮਾਰ ਲੈਂਦੀ ਬਾਈ ਖੜਤ, ਜਿਹੜੀ ਖੜਤ ਆ ਨਾ ਇਹ ਨਵੇਂ ਮਾਰ
ਹੱਥ ਬਾਹਰ ਕਰ ਲਾ ਮਾਮਾ, ਹੱਥ ਬਾਹਰ ਕਰ ਲਾ।
ਆ। ਚੱਲ
ਹੁਣ ਤਾਂ ਤੱਕ ਚੱਲਣਾ ਘੰਟਾ।
ਆ ਪਾਇਆ
ਐ ਤਾਂ ਸਾਫ ਹੈ ਆ ਜੂਗੀ।
ਹਾਂ ਲੈ।
ਨਾ ਡੋਡੀ ਦਾ ਤਾਂ ਨਹੀਂ ਚੱਕਰ।
ਡੋਡੀ ਤੇਰਾ ਉਧਰ ਦਾ ਸਾਫ ਹੈ ਨਾ।
ਹਾਂ।
ਖੜ ਲਈ ਮਸ਼ੀਨ 2 ਘੰਟੇ ਹੈ ਨਾ।
ਮਸ਼ੀਨ ਨਹੀਂ, 2 ਘੰਟੇ ਤਾਂ ਨਹੀਂ ਖੜੀ।
ਘੰਟਾ।
ਅੱਧਾ ਪੌਣਾ ਘੰਟਾ ਖੜੀ ਹੈ।
ਚੱਲ ਹੁਣ ਤੇਰੀ ਉਹ ਉਤਰ ਗਈ। ਉਹ ਬੂਟਿਆਂ ਲੱਗਦੀ ਜਿਹੜੀ। ਖੜਤ ਮਾਰ ਲੈਤੀ ਹੈ ਬਾਈ। ਹਾਂਜੀ, ਕਿਆ ਕਹਿੰਦੇ ਤੇ ਜੀ?
ਮੈਂ ਕਿਹਾ ਟਰਾਲੀ ਛੋਟੀ ਆ ਬਾਈ।
ਟਰਾਲੀ ਵੱਧ ਗਈ ਐਤਕੀ, ਚਾਉ ਨਹੀਂ ਹੈਗਾ ਐਤਕੀ, ਟਰਾਲੀਆਂ ਵਧੀ ਜਾਂਦੀ।
ਐਤਕੀ 8-9 ਤਾਂ ਸਾਰੇ ਪਿੰਡ ਦੇ ਆਏ ਬੰਨੀ ਬੈਠਾ ਟਰਾਲੇ ਲੈ ਕੇ ਕਿਹਦਾ ਜਾਈਏ।
ਹਾਂ, ਮਾੜੀ ਮੰਡੀ ਜਿੰਨਾ ਦਾ ਤੇਰੇ ਘਰ ਖੜੀਆਂ ਟਰੇਲੀਆਂ।
ਬਾਈ ਹੁਣ ਟਾਈਮ ਸਾਰੇ ਵਿਹਲੇ ਕਰੇ, ਪਹਿਲਾਂ ਉਹਨਾਂ ਦੇ ਟਰਾਲੇ ਆਪਣੇ ਕੋਲ ਰੱਖਿਆ ਨਾ, ਕੋਈ ਨਹੀਂ ਬੋਲਦਾ। ਕਿਉਂ ਬਾਈ?
ਹਾਂ।
ਪਹਿਲਾਂ ਸਾਰੇ ਵਿਹਲੇ ਕਰੇ, ਆਪਣੀ ਜੀਰੀ ਰੋਕੀ ਤਾਂ
ਠੀਕ ਆ ਜੀ।
ਅਜੇ ਆਪ
ਕੰਮ ਚੱਲਦੇ ਆ।
ਅੱਜ ਉਹ ਵੱਢ ਲਾ, ਚੋਈ ਵਾਲੀ ਹਵਾ ਬਹੁਤ ਭਿਆਨਕ ਜੀ ਚੱਲਦੀ ਆ।
ਤਾਂ ਵੀਰੇ ਇਹਦੇ ਬਾਅਦ 2 ਕਿੱਲੇ ਉੱਥੇ ਆ, ਉਹਦੇ ਬਾਅਦ ਆ ਗਿਆ ਆਪਣੇ ਉਹ ਵੱਢਣੇ ਆ, ਮੜੇ ਦਾਤੀਆਂ ਚੱਕ ਲਓ।
ਹਾਂ
ਸਾਹਿਬ ਜੋ ਦੇ
ਲੈ ਜੋ
ਵਧਾਉਣੀ ਆਹ ਦੇਖ ਲਾ ਮਸ਼ੀਨ ਫਿਰ ਘਰਾਂ ਨਹੀਂ ਜਾਂਦੀ ਅੱਜ,
ਹੈ ਵੱਢਣੀ ਨਹੀਂ।
ਹਾਂ,
ਰਾਤ ਉੱਤੀ ਲਵਾਉਣੀ ਮੈਂ।
ਬਾਈ ਮਾੜਾ ਚੱਲ ਲੈਣ ਦੇ ਇਹਨੂੰ।
ਉੱਥੇ ਖੜਾ ਦੀ ਸੈਲਰ।
ਮੰਤਰ ਇਹੋ ਜਿਹਾ ਵੜਦਾ ਫਿਰ ਤੂੰ ਵਢਾ ਕੇ ਐਂ ਕਹਿ ਕੇ ਵੀ ਵੱਢੂਗਾ।
ਮੈਂ ਤਾਂ ਤੈਨੂੰ ਨਾ ਨਹੀਂ ਕਰੀ।
ਆ ਦੇਖ ਬਸ ਬਸ ਆਹੀ ਹੌਸਲਾ।
ਉੱਥੇ ਟਰਾਲੇ ਦੀ ਲੋੜ ਨਹੀਂ ਤੈਨੂੰ, ਸੈੱਲ 'ਚ ਧਰਾਈ ਜਾਈ।
ਕਿੱਥੇ ਹਾਂ ਉਹ ਵੀ ਪਾਇਆ ਨਹੀਂ ਕਹਿੰਦੇ ਉਹ ਹੌਦੀ ਜੇ
ਉਹ ਬੋਰੀ 'ਚ। ਹਾਂ, ਸਿੱਧਾ ਹੀ।
ਚੌਲ ਮੰਡੀ ਜਾ ਕੇ ਕੱਢ ਲੈਂਦੇ ਆ ਇਹ।
ਅੱਛਾ
ਬਲੰਦਰ ਨੇ ਐਸੀ ਜਗ੍ਹਾ ਢੇਰੀ ਕਰੀ ਸੜਕ ਪਰ,
ਹਾਂ,
ਇਹ ਕਿਹਾ ਯਾਰ ਹੈ ਕਹਿੰਦਾ
ਉਹਨੇ ਸੜਕ ਪਰ ਬੋਲਤੀ ਦੇ ਗੱਡੀ ਉੱਪਰ ਨੂੰ, ਲੈ ਗੱਡੀ ਉੱਪਰ ਨੂੰ।
ਚੱਲ ਹੁਣ ਸੈਲਰ 'ਚ ਨਹੀਂ ਜਾਊਗੀ।
ਤਿੰਨ ਉਹ ਨਿਕਲੀਆਂ ਪੌੜੀਆਂ ਚੌਵਾਂ ਦੀਆਂ।
ਕਿਹਦੇ ਬਾਹਮਣ ਦੇ?
ਇਹਨਾਂ ਦੇ ਸੜਕ 'ਚ ਆ ਗਈ ਇਹਨਾਂ ਦੀ, ਹੁਣ ਮੰਡੀਆਂ 'ਚ ਕਿਹੜੇ ਜਗ੍ਹਾ ਏ।
ਹੈ ਜਗ੍ਹਾ ਹੀ ਨਹੀਂ ਸੀ ਸਾਰੀ ਕਿ 4-8 ਦਿਨ ਹੋ ਗਏ ਵੱਢੀ ਨੂੰ,
ਇਹ ਗੱਲਾਂ ਭਾਈ, ਇਹ ਬਾਤਾਂ।
ਫਿਰ ਵੀ 31.5 ਦਾ ਝਾੜ ਆਏਗਾ,
30 ਦੇ ਥੱਲੇ ਕਿਸੇ ਦਾ ਹੈ ਹੀ ਨਹੀਂ ਕੋਈ।
35 ਪਲੱਸ ਝਾੜ ਦੇ ਆ ਸਭ।
ਹਾਂ, ਪੈ ਐਤਕੀ ਝਾੜ ਵਾਲੂ ਦੇਖੀ ਨਹੀਂ ਕਿਸੇ ਨੇ। ਅਗਲਾ ਐ ਪੁੱਛਦਾ ਤਾਂ ਵੀ ਵਿਹਲਾ ਹੋ ਗਿਆ, ਚੱਕ ਲਈ।
ਸਭ ਨਾਲੋਂ ਆਪਣੇ ਇੱਧਰ ਸਭ ਨਾਲੋਂ ਮਹਿੰਗਾ ਬੀਜ ਆ ਇਹ।
ਮੈਂ ਕਿਹਨੂੰ ਕਿਆ ਕਰੂੰਗਾ, ਲੰਦਾ ਤਾਂ
ਉਹੀ ਮੈਂ ਤਾਂ ਕਹਿਣ ਲੱਗਿਆ ਤਾ ਵੀ ਕਿਆ ਕਰੂਗਾ ਬੰਦਾ।
6 ਵਿੱਘੇ ਦੇ ਉੱਧਰ ਵੱਡੇ।
ਹਾਂ, ਕਿੱਧਰ ਹੈ?
ਉਹ ਪਰਾਂ।
ਸਤਵੀਰ ਦੇ ਚਾਰ ਕਿੱਲਾ ਪੂਰਾ ਨਹੀਂ ਹੈਗਾ।
ਹਾਂ, ਜਿਹੜਾ ਉੱਧਰ ਰਾਤ ਨੂੰ ਵੱਢਿਆ ਦਾ।
ਹਾਂ, ਚਾਰ ਵਿੱਘੇ ਆ ਉਹ। ਚਾਰ ਆਏ, ਡੇਢ ਆਏ। ਹੁਣ ਤੂੰ ਦੇਖ ਲੈ, 14 ਹੱਥ ਦਾ ਟਰਾਲਾ ਏ। ਲੋ ਬਾਈ, ਟੀਸੀ ਕੱਢਤੀ ਬਾਈ, ਲਾਤੀ ਟੀਸੀ ਬਾਈ 7501। ਲੋ ਬਾਈ, ਆਖਰੀ ਫਾਂਟ ਰਹਿ ਗਈ। ਇੱਧਰ ਪੈਰਾਂ ਨਾਲ ਲੱਗੇ ਹੋਏ ਦੱਬਣ, ਖਾਸੀ ਦੱਬਤੀ। ਜਿਹੜਾ ਕਹਿੰਦੇ ਆ ਵੀ ਟਰਾਲਾ ਭਰ ਗਿਆ, ਉਹ ਤਾਂ ਕੱਦਾ ਭਰ ਲਿਆ, ਤੇ ਦੱਬਦੀ ਪੈਰਾਂ ਨਾਲ ਹੋਰ। ਬਾਕੀ ਉਹ ਵੀ ਭਰ ਗਈ, ਆਹ ਰਹਿ ਗਈ ਬਾਕੀ ਇੱਕ। ਇਹਨੂੰ ਦੇਖ ਦੇਖ ਕੇ ਕਣਾ ਪੈਂਦੀ ਹੈ। ਲੋ ਬਾਈ, ਬਸ। ਪਹੁੰਚ। ਲੋ ਬਾਈ, ਨਿਕਲ ਗਈ ਇਹਨੂੰ ਵੀ ਡੀਸੀ। ਕੱਢਤੀ ਡੀਸੀ। ਟਰਾਲਾ ਨੰਬਰ 2, ਟਰਾਲਾ ਨੰਬਰ 2।
ਲੋਡ ਕਰ ਲੈਂਦੇ, ਗਿਰਦੇ ਆ ਉਹ। ਚਲੋ ਟਰੈਕਟਰ ਤੇ ਆ ਗਿਆ ਤਾਂ ਟਰਾਲੀ ਛੋਟੀ ਰਹਿ ਗਈ।
ਟਰਾਲੀ ਘਟ ਗਈ ਆ।
ਟੱਕਰਾਂ ਮਾਰਨ ਵਾਲਾ ਕੰਮ ਆ ਹੁਣ ਤਾਂ।
ਹੈ?
ਟੱਕਰਾਂ ਮਾਰਨ ਵਾਲਾ ਕੰਮ ਕਰਿਆ ਵਾ।
ਉਹ ਦੇਖ ਲੈ ਉਧਰ, ਉਹ ਵੀ ਭਰਿਆ ਪਿਆ ਨਾ। ਚੱਲ ਵੀ ਬਾਈ ਵੱਟ ਵਢਾਈ।
ਪਰਲੇ ਪਾਸੇ ਨੂੰ ਵੱਢ ਹੋਰ। ਅੰਦਰ ਵੱਢ। ਆ ਕੰਮ ਕਰ ਤੋੜ ਉਹਨੂੰ, ਉਹਨੂੰ ਤੋੜ।
ਉਹਨੂੰ ਕਰ ਲਾ ਗਾਹਾਂ ਨੂੰ। ਮੋਸ਼ਨ। ਹੋ ਲੈ। ਹੋ।
ਚਲੋ ਬਾਈ।